ਮੈਂ ਕਿਹਾ ਬਾਈ ਵੀ ਘਰੇ ਹੀ ਅੱਜ ਗੇੜਾ ਮਾਰ ਜਾਂਦੇ ਆ। ਤੇ ਬਸ ਗੇੜਾ ਮਾਰਨਾ ਹੀ, ਜਦੋਂ ਗੰਗਾ ਦੇ ਦਰਸ਼ਨ ਕੀਤੇ ਤੇ ਰਿਹਾ ਨਹੀਂ ਗਿਆ ਬਾਈ ਫਿਰ। ਠੀਕ ਆ, ਚਾਹੇ ਪੈਸੇ ਲਾਏ ਆ, ਪਰ ਪੈਸੇ ਲਾ ਕੇ ਵੀ ਚੀਜ਼ਾਂ ਨਹੀਂ ਮਿਲਦੀਆਂ।
ਨਹੀਂ ਮਿਲਦੀਆਂ ਬਾਈ।
ਠੀਕ ਹੈ ਜੀ, ਚੰਗੀ ਚੀਜ਼ ਤੁਹਾਨੂੰ ਪੈਸੇ ਲਾ ਕੇ ਮਿਲ ਜੇ ਤਾਂ ਤੁਹਾਡੇ ਨਾਲ ਦਾ ਵੀ ਲੱਕੀ ਕੋਈ ਨਹੀਂ, ਹਨਾ? ਤੇ ਜੇ ਤੁਸੀਂ ਸੱਜਣਤਾਈ ਨਾਲ ਚੱਲੋਗੇ, ਤੁਹਾਨੂੰ ਕੋਈ ਨਹੀਂ ਮੋੜਦਾ। ਜੇ ਤੁਸੀਂ ਸਕੀਮਾਂ ਲਾਓਗੇ ਤਾਂ ਹਰੇਕ ਆਪਣੇ ਤੋਂ ਤੇਜ਼ ਆ, ਫੇਰ ਨਹੀਂ, ਮਤਲਬ ਸਕੀਮਾਂ ਹੀ ਰਹਿ ਜਾਂਦੀਆਂ ਫਿਰ।
ਕਈ ਵਾਰ ਆਪਾਂ ਕਿੱਥੇ ਪਹੁੰਚੇ ਆਂ, ਤੁਸੀਂ ਅੰਦਾਜ਼ਾ ਲਾ ਏ ਲਿਆ ਹੋਣਾ, ਕਿਉਂਕਿ ਇਸ ਫਾਰਮ ਦੇ ਉੱਪਰ ਬਹੁਤ ਹੀ ਚੋਟੀ ਦਾ ਸਾਨ੍ਹ ਰਿਹਾ ਬਈ ਦਲਸ਼ੇਰ ਕਾਕੀ। ਭਲਵਾਨਾਂ ਦੇ ਫਾਰਮ ਤੇ ਪਹੁੰਚੇ ਆਪਾਂ, ਪਿੰਡ ਕੜੈਲ, ਜ਼ਿਲ੍ਹਾ ਸੰਗਰੂਰ। ਇਹ ਫਾਰਮ ਖਾਸ ਕਰਕੇ ਨੁਕਰੇ ਘੋੜਿਆਂ ਲਈ ਜਾਣਿਆ ਜਾਂਦਾ ਤੇ ਜਿੱਥੇ ਇੰਡੀਆ ਦੀ ਸਭ ਤੋਂ ਵੱਡੀ ਘੋੜੀ ਗੰਗਾ, ਅੱਜ ਉਸ ਦੀ ਬੱਚੀ ਦੀ ਗੱਲ ਹੋਣੀ ਆ, ਕਿਉਂਕਿ ਪ੍ਰੀਤਮ ਭਲਵਾਨ ਜੀ ਬਹੁਤ ਹੀ ਮਿਹਨਤ ਦੇ ਨਾਲ ਜਾਨਵਰਾਂ ਨੂੰ ਤਿਆਰ ਕਰਦੇ ਆ। ਸਾਹਮਣੇ ਜਿਹੜੀ ਤੁਸੀਂ ਘੋੜੀ ਦੇਖ ਰਹੇ ਹੋ ਗੰਗਾ, ਇਸ ਘੋੜੀ ਨੂੰ ਇੰਡੀਆ ਦੀ ਸਭ ਤੋਂ ਵੱਡੀ ਘੋੜੀ ਹੋਣ ਦਾ ਮਾਣ ਆ ਤੇ ਇਹਦੀ ਅੱਜ ਬਛੇਰੀ ਨਵੇਂ ਘਰ ਚੱਲੀ ਆ। ਬੱਚੀ ਦੀ ਤੁਸੀਂ ਸ਼ਕੀਨੀ ਦੇਖ ਲਓ ਤੇ ਮਾਂ ਦਾ ਅੱਧ ਟੱਪਣ ਲੱਗ ਰਹੀ ਹੈ ਇਹ ਮਿੱਤਰੋ। ਇਹਦਾ ਨਾਂ ਜੀ ਗੰਗੋਤਰੀ। ਗੰਗੋਤਰੀ ਅੱਜ ਬਾਈ ਜੱਸੇ ਕੋਲ ਨੰਬਰਦਾਰ ਸਟੱਡ ਫਾਰਮ ਤੇ ਚੱਲੀ ਆ ਤੇ ਬਾਈ ਮੰਗੀ ਹੋਰੀਂ ਸਾਰੇ ਸੱਜਣ ਮਿੱਤਰ ਪਹੁੰਚੇ ਹੋਏ ਸੀ ਤੇ ਬਹੁਤ ਖੁਸ਼ੀ ਹੁੰਦੀ ਆ ਜਦੋਂ ਕਿਸੇ ਦੀ ਮਿਹਨਤ ਨੂੰ ਫਲ ਲੱਗਦਾ ਮਿੱਤਰੋ। ਅੱਜ ਮੈਂ ਇਹ ਕਹਿ ਸਕਦਾ ਕਿ ਨੁਕਰਿਆਂ ਦੇ ਵਿੱਚ ਇੱਕ ਨਵਾਂ ਰਿਕਾਰਡ ਬਣਿਆ, ਸਭ ਤੋਂ ਛੋਟੀ ਉਮਰ ਦੀ ਬੱਚੀ ਅੱਜ ਵੱਡੇ ਮੁੱਲ ਤੇ ਸੇਲ ਹੋਈ ਆ। ਤੇ ਆਜੋ ਬਾਕੀ ਸਾਰੀ ਗੱਲਬਾਤ ਮੈਂ ਤੁਹਾਡੀ ਭਲਵਾਨ ਜੀ ਹੋਰਾਂ ਨਾਲ ਕਰਾਉਣਾ। ਤੇ ਬਹੁਤ ਮੈਨੂੰ ਖੁਸ਼ੀ ਹੋਈ ਆ ਕਿਉਂਕਿ ਸੰਗਰੂਰ ਏਰੀਏ ਦਾ ਮਾਣ ਆ ਇਹ ਫਾਰਮ ਤੇ ਗੰਗਾ ਇਸ ਫਾਰਮ ਦੀ ਮੇਨ ਘੋੜੀ ਆ, ਇਸ ਟਾਈਮ ਸਭ ਤੋਂ ਵੱਡੀ ਘੋੜੀ ਆ ਇਸ ਫਾਰਮ ਦੀ ਤੇ ਇੰਡੀਆ ਦੀ ਘੋੜੀ। ਤੇ ਉਸ ਦੀ ਬੱਚੀ ਅੱਜ ਬਾਈ ਜੱਸੇ ਸਰਾਂ ਦੇ ਕੋਲ ਚੱਲੀ ਆ ਨੰਬਰਦਾਰ ਸਟੱਡ ਫਾਰਮ ਤੇ। ਬਾਈ ਜੱਸੇ ਨੇ ਹਮੇਸ਼ਾ ਹੀ ਕੁਆਲਿਟੀ ਨੂੰ ਪਹਿਲਾਂ ਪਹਿਲ ਦਿੱਤੀ ਆ ਤੇ ਅੱਜ ਇੱਕ ਹੋਰ ਅਨਮੋਲ ਨਗੀਨਾ ਜਿਹੜਾ ਆਪਦੇ ਫਾਰਮ ਤੇ ਬਾਈ ਲੈ ਕੇ ਚੱਲਿਆ। ਤੇ ਇਸ ਵਛੇਰੀ ਨੇ ਆਉਣ ਵਾਲੇ ਟਾਈਮ ਦੇ ਵਿੱਚ ਮਿੱਤਰੋ ਰਿਕਾਰਡ ਪੈਦਾ ਕਰਨੇ ਆ, ਕਿਉਂਕਿ ਸ਼ੋਅ ਕੁਆਲਿਟੀ ਵਛੇਰੀ ਆ ਤੇ ਇੰਡੀਆ ਦੇ ਚੋਟੀ ਦੇ ਘੋੜੇ ਅਰਜਨ ਰੌਲੀ ਦੀ ਬੱਚੀ ਤੇ ਦੂਜੇ ਪਾਸੇ ਗੰਗਾ। ਤੇ ਇਸ ਨੇ ਸ਼ੋਆਂ 'ਚ ਵੀ ਧੂਮਾਂ ਪਾਉਣੀਆਂ ਨੇ ਬੱਚੀ ਨੇ ਤੇ ਕੱਦ ਕਾਠ ਵਾਲੀ ਦੀਆਂ ਗੱਲਾਂ ਬਾਤਾਂ ਕੀ ਨੇ। ਆਜੋ ਹੁਣ ਬਾਈ ਨਾਲ ਗੱਲਬਾਤ ਕਰਦੇ ਆਂ। ਸਾਰੇ ਵੀਰ ਦੋਵੇਂ ਪਰਿਵਾਰਾਂ ਨੂੰ ਵਧਾਈ ਜ਼ਰੂਰ ਦਿਓ ਜੀ। ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਮਿੱਤਰੋ ਘੋੜਾ ਪ੍ਰੇਮੀਆਂ ਲਈ ਬੜੀ ਖੁਸ਼ੀ ਦੀ ਗੱਲ ਆ, ਕਿਉਂਕਿ ਆਪਾਂ ਨੂੰ ਪਤਾ ਕਿ ਆਪਣੇ ਪੰਜਾਬ ਦੇ ਵਿੱਚ ਦੋ ਬਰੀਡਾਂ ਬਹੁਤ ਹੀ ਪ੍ਰਚਲਿਤ ਨੇ, ਮਾਰਵਾੜੀ ਤੇ ਨੁਕਰਾ। ਨੁਕਰਾ ਜਗਤ ਦੇ ਵਿੱਚ ਅੱਜ Big Blast ਹੋਇਆ। ਮੇਰੇ ਦੇਖਣ ਦੇ ਵਿੱਚ ਸਭ ਤੋਂ ਛੋਟੀ ਉਮਰ ਦੀ ਵਛੇਰੀ ਅੱਜ ਸੇਲ ਆਊਟ ਹੋਈ ਆ ਤੇ ਬਹੁਤ ਚੰਗੇ ਮੁੱਲ ਤੇ ਹੋਈ ਆ। ਜੇ ਆਪਾਂ ਇੰਡੀਆ ਦੀ ਵੱਡੀਆਂ ਘੋੜੀਆਂ ਦੀ ਗੱਲ ਕਰੀਏ ਤਾਂ ਪਹਿਲੇ ਨੰਬਰ ਤੇ ਆਉਂਦੀ ਆ ਘੋੜੀ ਗੰਗਾ, ਜੋ ਕਿ ਪਹਿਲਵਾਨ ਸਟੱਡ ਫਾਰਮ ਪਿੰਡ ਕੜੈਲ, ਜ਼ਿਲ੍ਹਾ ਸੰਗਰੂਰ ਦੇ ਵਿੱਚ ਆ। ਉਸ ਘੋੜੀ ਦੀ ਪਹਿਲੀ ਬੱਚੀ ਅੱਜ ਸੇਲ ਆਊਟ ਹੋਈ ਆ ਤੇ ਸਾਰੇ ਭਰਾਵਾਂ ਨੂੰ ਮੁਬਾਰਕਾਂ ਦਿੰਦਾ। ਸਭ ਤੋਂ ਪਹਿਲਾਂ ਜਿੰਨੇ ਵੀ ਵੀਰ ਬੈਠਾ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਜੱਸੇ ਬਾਈ ਤੇ ਭਲਵਾਨ ਜੀ, ਤੁਹਾਨੂੰ ਜਿੰਨੇ ਵੀ ਤਕਰੀਬਨ ਜ਼ਿਆਦਾ ਭਲਵਾਨ ਜੀ ਬੈਠੇ ਨੇ ਵੀਡੀਓ 'ਚ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਤੇ ਬਾਈ ਮੰਗੀ ਬੱਗਾ ਪਿੰਡ, ਉਧਰ ਸਾਡੇ ਅਮਨ ਭਲਵਾਨ ਜੀ ਬੈਠੇ ਨੇ, ਬਾਈ ਹਰਪ੍ਰੀਤ ਤੇ ਬਾਈ ਜੱਸੀ ਹੋਰੀਂ। ਤੇ ਅੱਜ ਮਿੱਤਰੋ, ਜਿਵੇਂ ਮੈਂ ਪਹਿਲਾਂ ਦੱਸਿਆ ਵੀ ਇੰਡੀਆ ਦੀ ਜਿਹੜੀ ਵੱਡੀ ਘੋੜੀ ਆ ਗੰਗਾ, ਤੇ ਗੰਗਾ ਹੈਗੀ ਆ ਦਲਸ਼ੇਰ ਕਾਕੀ ਦੀ, ਉਸ ਦੀ ਪਹਿਲੀ ਬੱਚੀ ਬਾਈ ਜੱਸੇ ਨੇ ਅੱਜ ਭਲਵਾਨ ਜੀ ਹੋਰਾਂ ਤੋਂ ਇੱਕ ਤਰ੍ਹਾਂ ਗਿਫਟ ਦੇ ਤੌਰ ਤੇ ਲਈ ਆ, ਤੇ ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਤੇ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਹੁੰਦਾ ਵੀ ਸੱਜਣਾਂ ਤੱਕ ਜਿਹੜਾ ਸੁਨੇਹਾ ਪਹੁੰਚਾਇਆ ਜਾ ਸਕੇ। ਜਿਵੇਂ ਕਹਿੰਦੇ ਵੀ ਖੁਸ਼ੀ ਵੰਡੇ ਤੋਂ ਵੱਧਦੀ ਆ ਨਾ, ਤਾਂ ਕਰਕੇ ਤੁਹਾਡੇ ਨਾਲ ਅੱਜ ਅਸੀਂ ਖੁਸ਼ੀ ਸਾਂਝੀ ਕਰਨ ਲੱਗੇ ਹਾਂ। ਜੱਸੇ ਬਾਈ, ਹਾਲ ਚਾਲ ਕਾਇਮ ਆ ਜੀ?
ਬਹੁਤ ਵਧੀਆ ਵੀਰੇ, ਬਹੁਤ ਵਧੀਆ। ਸਾਰੇ ਜਿੰਨੇ ਵੀ ਸਰੋਤੇ ਆ, ਉਹਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ ਮੇਰੇ ਵੱਲੋਂ।
ਤੇ ਤੁਸੀਂ ਛਾਏ ਪਏ ਹੋ ਬਾਈ ਪਿਛਲੇ ਕੁਝ ਮਹੀਨਿਆਂ ਚੋਂ ਤੇ।
ਬਸ ਮਾਲਕ ਦੀ ਮਿਹਰ ਆ ਬਾਈ, ਆਪਾਂ ਤਾਂ ਕੌਣ ਹੁੰਦੇ ਹਨਾ। ਉਹ ਸੱਚੇ ਪਾਤਸ਼ਾਹ ਕਹਿੰਦੇ ਹੁੰਦੇ ਆ, ਸਾਹਿਬ ਹੱਥ ਵਡਿਆਈਆਂ ਜੀ, ਬਸ ਉਹੀ ਸਭ ਕੁਝ ਕਰਾਉਂਦਾ ਪ੍ਰਮਾਤਮਾ ਜੀ।
ਬਿਲਕੁਲ ਵੀਰੇ।
ਹਾਂਜੀ।
ਜੱਸੇ ਬਾਈ, ਜਿਵੇਂ ਤੁਸੀਂ ਨਾ ਸ਼ੁਰੂ ਤੋਂ ਮਾਰਵਾੜੀ ਦਾ ਟੇਸਟ ਰੱਖਿਆ, ਮੈਨੂੰ ਪਤਾ।
ਹਾਂਜੀ ਬਾਈ।
ਜਦੋਂ ਵੀ ਤੁਸੀਂ ਇਸ ਫੀਲਡ 'ਚ ਆਏ ਹੋ, ਘੋੜਿਆਂ ਵਾਲੇ ਕਿੱਤੇ ਦੇ ਵਿੱਚ ਆਏ ਹੋ।
ਬਿਲਕੁਲ ਬਾਈ।
ਤੇ ਪਰ ਪਿਛਲੇ ਕੁਝ ਦਿਨਾਂ 'ਚ ਫਿਰ ਨੁਕਰਿਆਂ ਵੱਲ ਨੂੰ ਗਏ ਤੇ ਗਏ ਵੀ ਚੋਟੀ ਦਿਆਂ ਵੱਲ ਨੂੰ ਬਾਈ।
ਬਿਲਕੁਲ ਬਾਈ, ਉਹਦਾ ਕਾਰਨ ਸੀ, ਦੇਖੋ ਆਪਾਂ ਘੋੜਾ ਪ੍ਰੇਮੀ ਆ। ਮੈਂ ਕਦੇ ਵੀ ਇਹ ਨਹੀਂ ਕਹਿੰਦਾ ਵੀ ਤੁਸੀਂ ਮਾਰਵਾੜੀ ਰੱਖੋ ਜਾਂ ਤੁਸੀਂ ਨੁਕਰੇ ਰੱਖੋ, ਇਹ ਤੁਹਾਡੀ ਹਰੇਕ ਦੀ ਪਰਸਨਲ ਚੁਆਇਸ ਆ, ਹਨਾ। ਪਰ ਮੈਨੂੰ ਇਹ ਹੁੰਦਾ ਵੀ ਘੋੜਾ ਹੋਵੇ ਜਾਂ ਘੋੜੀ ਹੋਵੇ ਚੰਗਾ, ਚਾਹੇ ਉਹ ਨੁਕਰਾ ਹੋਵੇ, ਚਾਹੇ ਹੋਵੇ ਮਾਰਵਾੜੀ, ਪਰ ਉਹਦਾ ਖਾਨਦਾਨ, ਉਹ 'ਚ ਕੁਆਲਿਟੀ ਹੋਣੀ ਚਾਹੀਦੀ ਆ ਕਿ ਤੁਹਾਡੇ ਘਰੇ ਚਾਰ ਸੱਜਣ ਆਉਣ ਤਾਂ ਉਹਨੂੰ ਦੇਖਣ।
ਬਿਲਕੁਲ।
ਤੇ ਇਸ ਤਰ੍ਹਾਂ ਹੀ ਮੇਰਾ ਭਲਵਾਨਾਂ ਜੀ ਨਾਲ ਸੱਜਣਤਾਈ ਪਿਆਰ ਪਿਆ ਸਾਡਾ। ਤੇ ਮਨ ਨੇ ਚਾਹਿਆ ਵੀ ਜੇ ਕਦੇ ਰੱਖਣੀਆਂ ਤਾਂ ਇਹੋ ਜਿਹੀਆਂ ਹੀ ਰੱਖਣੀਆਂ ਵੀ ਚੋਟੀ ਦੀਆਂ।
ਚੋਟੀ ਚੱਕ ਰੱਖਣੀ।
ਹਾਂ, ਵੀ ਨਾਰਮਲ ਰੱਖਣ ਦਾ ਨਹੀਂ ਸਮਾਂ ਗਾ।
ਬਿਲਕੁਲ ਵੀਰੇ।
ਚੰਗਾ ਜਾਨਵਰ ਲਓ, ਚੰਗਾ ਕਦੇ ਮਹਿੰਗਾ ਨਹੀਂ ਹੁੰਦਾ।
ਬਿਲਕੁਲ।
ਤੇ ਇਹਨਾਂ ਨੇ ਵੀ, ਵੱਡੇ ਬਾਈ ਹੁਣਾਂ ਨੇ, ਆਪਣੇ ਸਾਰੇ ਭਰਾਵਾਂ ਨੇ, ਇਹਨਾਂ ਨੇ ਬਹੁਤ ਵੱਡਾ ਮਾਣ ਕੀਤਾ। ਮਤਲਬ ਅੱਜ ਆਪਦੇ ਜਿਗਰ ਦਾ ਟੁਕੜਾ ਆਪਾਂ ਨੂੰ ਦਿੱਤਾ ਵੀ ਮੈਂ ਇਹਨਾਂ ਦਾ ਦੇਣ ਨਹੀਂ ਦੇ ਸਕਦਾ ਇਹ ਚੀਜ਼ 'ਚ। ਠੀਕ ਆ, ਚਾਹੇ ਪੈਸੇ ਲਾਏ ਆ, ਪਰ ਪੈਸੇ ਲਾ ਕੇ ਵੀ ਚੀਜ਼ਾਂ ਨਹੀਂ ਮਿਲਦੀਆਂ।
ਨਹੀਂ ਮਿਲਦੀਆਂ ਬਾਈ।
ਠੀਕ ਆ ਜੀ, ਚੰਗੀ ਚੀਜ਼ ਤੁਹਾਨੂੰ ਪੈਸੇ ਲਾ ਕੇ ਮਿਲ ਜੇ ਤਾਂ ਤੁਹਾਡੇ ਨਾਲ ਦਾ ਵੀ ਲੱਕੀ ਕੋਈ ਨਹੀਂ, ਹਨਾ। ਤੇ ਮੇਰੀ ਸ਼ੁਰੂ ਤੋਂ ਹੀ ਇਹ ਸੋਚ ਸੀਗੀ ਵੀ ਚੰਗਾ ਜਾਨਵਰ ਲੈਣਾ, ਪਰ ਇਹ ਵਛੇਰੀ ਦਾ ਮੈਂ ਬਾਈ ਮੰਨੂ ਸ਼ਰਮੇ ਹੁਣਾਂ ਕੋਲੇ ਆ ਰਿਹਾ ਸੀ ਤੇ ਰਾਹ 'ਚ ਮੈਂ ਬਾਈ ਨੂੰ ਫੋਨ ਲਾਇਆ। ਮੈਂ ਕਿਹਾ ਬਾਈ ਵੀ ਘਰੇ ਹੀ ਆ, ਅੱਜ ਗੇੜਾ ਮਾਰ ਜਾਂਦੇ ਆ। ਤੇ ਬਸ ਗੇੜਾ ਮਾਰਨਾ ਹੀ, ਜਦੋਂ ਗੰਗਾ ਦੇ ਦਰਸ਼ਨ ਕੀਤੇ ਤੇ ਰਿਹਾ ਨਹੀਂ ਗਿਆ ਬਾਈ ਫਿਰ।
ਬਿਲਕੁਲ ਬਾਈ।
ਹਾਂਜੀ।
ਗੰਗਾ ਇੱਕ ਦਰਸ਼ਨੀ ਘੋੜੀ ਆ ਬਾਈ।
ਬਾਈ, ਜਿਹੜੀ ਹੋਈ ਗੰਗਾ, ਬਸ ਉਹ ਵਾਕਿਆ ਹੀ ਗੰਗਾ। ਹਾਂ, ਮਤਲਬ ਉਹਦੇ ਤੋੜ ਦੀ ਘੋੜੀ ਮੈਂ ਜ਼ਿੰਦਗੀ 'ਚ ਨਹੀਂ ਵੇਖੀ, ਨਾ ਕੋਈ ਹੋਰ ਨੁਕਰੀ, ਨਾ ਕੋਈ ਮਾਰਵਾੜੀ।
ਠੀਕ ਹੈ ਬਾਈ।
ਹਾਂਜੀ, ਬਾਕੀ ਬੱਚੀ ਉਹਦੀ ਘੋੜੀ ਬਣੀ ਪਈ ਹਜੇ 10 ਕੁ ਮਹੀਨਿਆਂ ਦੀ ਆ ਲਗਭਗ ਬਾਈ ਜੀ।
ਬਿਲਕੁਲ।
ਤੇ ਆਪਣੇ ਸਾਹਮਣੇ ਹਨਾ, ਤੇ ਬਰੀਡ ਕਰੂਗੀ ਗਾਂਹ ਚੰਗਾ, ਪ੍ਰਮਾਤਮਾ ਮਿਹਰ ਕਰੇ। ਦੇਖੋ ਹਨਾ, ਹੱਕ ਹਲਾਲ ਦੇ ਪੈਸੇ ਲਾਏ ਆ, ਆਪਾਂ ਤਾਂ ਕਹਿੰਦੇ ਪ੍ਰਮਾਤਮਾ ਅੱਗੇ ਮਿਹਰ ਰੱਖੇ।
ਬਿਲਕੁਲ ਬਾਈ।
ਹਾਂਜੀ।
ਬਾਕੀ ਬਹੁਤ ਚੰਗੀ ਸ਼ੋਅ ਕੁਆਲਿਟੀ ਵਛੇਰੀ ਆ ਬਾਈ।
ਤੇ ਭਲਵਾਨ ਜੀ, ਤੁਹਾਨੂੰ ਵੀ ਮੁਬਾਰਕਾਂ ਜੀ।
ਤੁਹਾਨੂੰ ਵੀ ਜੀ ਬਹੁਤ ਬਹੁਤ ਮੁਬਾਰਕਾਂ।
ਤੇ ਫਿਰ ਜੱਸੇ ਨੂੰ ਗਿਫਟ ਦੇਤਾ ਤੁਸੀਂ ਜੀ?
ਜੱਸੇ ਲੈ ਗਿਆ, ਗਿਫਟ ਦੇਤਾ ਜੱਸੇ।
ਤੇ ਜੱਸਾ ਉਹ ਬੰਦਾ ਜੀ ਵੀ ਜਿੱਥੋਂ ਮਰਜ਼ੀ ਜਾਨਵਰ ਲੈ ਸਕਦਾ, ਬੰਦੇ ਦੇ ਦਿਲ 'ਚ ਵੜ ਜਾਂਦਾ ਕਹਿੰਦੇ।
ਬਸ ਬਾਈ, ਆਹੀ ਇੱਜ਼ਤ ਹੀ ਕਮਾਈ ਆ। ਦੇਖ, ਘੋੜੀਆਂ ਤਾਂ ਸਾਰੇ ਹੀ ਵੇਚਦੇ ਆ, ਪੈਸਾ ਸਾਰੇ ਕਮਾਉਂਦੇ ਆ, ਪਰ ਯਾਰ ਕਮਾਉਣੇ ਬਹੁਤ ਔਖੇ ਆ। ਆ ਬਾਈ ਜੱਸੀ ਅੱਜ ਬੈਠਾ, ਅਸੀਂ ਕਿਹੜਾ ਇਹਨਾਂ ਨਾਲ ਕੋਈ ਡੀਲਾਂ ਕਰਦੇ ਆਂ ਸੌਦੇ, ਸਿਰਫ ਇੱਕ ਮਿੱਤਰਤਾ ਬਾਈ। ਉਹ ਬਾਈ ਜੀ ਮੰਗੀ ਹੋਣੀ ਆ, ਲੋਕ ਮਤਲਬ ਇਹੋ ਜਿਹੀਆਂ ਆਫਰਾਂ ਕਰਦੇ ਵੀ ਬਾਈ ਸਾਡੇ ਨਾਲ ਆਓ, ਘਰੇ ਆਓ ਹਨਾ, ਮਿਲੋ, ਤੁਹਾਨੂੰ ਜਾਨਵਰ ਦਿਖਾਉਂਦੇ ਆ। ਪਰ ਬਾਈ ਹੁਣੀ ਆਪਣੇ ਪਹਿਲੇ ਸੱਦੇ ਤੇ ਹੀ ਨਾਲ ਹਨਾ। ਆਹ ਭਲਵਾਨ ਜੀ, ਬਾਈ ਜੀ ਅਮਨ, ਇੱਕ ਮੰਨੇ ਦੁਨੀਆ ਦੇ ਭਲਵਾਨ ਆ ਜੀ ਇਹ ਹਨਾ, ਵੇਟ ਲਿਫਟਰ।
ਬਿਲਕੁਲ ਵੀਰੇ।
ਤੇ ਪਰ ਇਹਨਾਂ ਨੇ ਵੀ ਆਪਣੇ ਛੋਟੇ ਸੱਦੇ ਤੇ ਨਾਲ ਆਪਣੇ ਚਾਅ ਨਾਲ ਕਹਿੰਦੇ ਵੀ ਆਪਾਂ ਸਾਰੇ ਜਾਂਦੇ ਆ ਭਲਵਾਨ ਹਨਾ।
ਬਿਲਕੁਲ ਵੀਰੇ।
ਤੇ ਆਹੀ ਸੱਜਣਤਾਈਆਂ ਹੀ ਕਮਾਈਆਂ ਬਾਈ। ਤੇ ਜੇ ਤੁਸੀਂ ਸੱਜਣਤਾਈ ਨਾਲ ਚੱਲੋਗੇ, ਤੁਹਾਨੂੰ ਕੋਈ ਨਹੀਂ ਮੋੜਦਾ। ਜੇ ਤੁਸੀਂ ਸਕੀਮਾਂ ਲਾਓਗੇ ਤਾਂ ਹਰੇਕ ਆਪਣੇ ਤੋਂ ਤੇਜ਼ ਆ, ਫੇਰ ਨਹੀਂ, ਮਤਲਬ ਸਕੀਮਾਂ ਹੀ ਰਹਿ ਜਾਂਦੀਆਂ।
ਕਈ ਵਾਰ ਹੁੰਦਾ ਵੀ ਸਕੀਮ ਲਾ ਕੇ ਕੋਈ ਜਾਨਵਰ ਕੱਢ ਲਈ ਹਨਾ।
ਸਕੀਮਾਂ ਨਹੀਂ ਲੱਗਦੀਆਂ ਬਾਈ।
ਜੇ ਭਲਵਾਨ ਜੀ ਅੱਜ ਆਪਾਂ ਗੱਲ ਕਰੀਏ ਆਪਣੀ ਗੰਗਾ ਦੀ, ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਚਲੋ ਕੱਦ 'ਚ, ਢਾਂਚੇ 'ਚ, ਬਲੱਡ ਲਾਈਨ 'ਚ ਸਭ ਤੋਂ ਉੱਪਰ ਆਪਣੀ ਘੋੜੀ ਹਨਾ ਜੀ। ਤੇ ਉਹਨੇ ਅੱਜ ਪਹਿਲੀ ਬੱਚੀ ਜਿਹੜੀ ਤੁਸੀਂ ਦਿੱਤੀ ਆ ਵੀਰ ਹੋਰਾਂ ਨੂੰ। ਤੇ ਪਹਿਲਾਂ ਮੈਨੂੰ ਗੰਗਾ ਦੀ ਪੂਰੀ ਖਾਨਦਾਨੀ ਦੱਸੋ ਜੀ, ਕਿਉਂਕਿ ਤੁਹਾਡੇ ਕੋਲ ਇੱਕੇ ਜਿਹੜੀ ਘੋੜੀ ਸੀ ਉਹ ਤੋਂ ਅੱਗੇ ਤੁਸੀਂ ਨੇ ਬੱਚੇ ਲਏ, ਇੱਕੇ ਘੋੜੀ ਦਾ ਖਾਨਦਾਨ ਅੱਗੇ ਤੁਹਾਡੇ ਕੋਲ ਜੀ। ਜੇ ਅੱਜ ਪੰਜਾਬ 'ਚ ਕਿਸੇ ਨੇ ਕਹਿਣਾ ਹੋਵੇ ਵੀ ਭਾਈ ਅਸੀਂ ਵੱਡੀਆਂ ਘੋੜੀਆਂ ਦੇਖਣੀਆਂ ਨੇ, ਤਾਂ ਉਹ ਕਹਿੰਦੇ ਵੀ ਪਿੰਡ ਕੜੈਲ ਵਗ ਜਾਓ ਭਲਵਾਨਾਂ ਦੇ। ਤੇ ਮੈਨੂੰ ਸਭ ਤੋਂ ਪਹਿਲਾਂ ਗੰਗਾ ਦੀ ਬਲੱਡ ਲਾਈਨ ਦੱਸੋ, ਫਿਰ ਆਪਾਂ ਉਹਦੀ ਬੱਚੀ ਦੀ ਗੱਲਬਾਤ ਕਰਾਂਗੇ ਜੀ।
ਗੰਗਾ ਦੀ ਬਲੱਡ ਲਾਈਨ ਇਹ ਜਿਹੜੀ ਭਾਨੋ ਹੈ।
ਹਾਂਜੀ।
ਭਾਨੋ ਗੰਗਾ ਦੀ ਪੜਨਾਨੀ ਹੈ।
ਅੱਛਾ ਜੀ।
ਤੇ ਭਾਨੋ ਦੀ ਸੀ ਰਾਵੀ ਘੋੜੀ।
ਹਾਂਜੀ।
69 ਇੰਚ ਦੀ।
ਜੀ।
ਤੇ ਰਾਵੀ ਦੀ ਅੱਗੋਂ ਹੋ ਗਈ ਗੰਗਾ।
ਗੰਗਾ ਜੀ।
ਗੰਗਾ ਨੇ ਫਿਰ ਅਰਜਨ ਤੋਂ ਇਹ ਵਛੇਰੀ ਦਿੱਤੀ।
ਠੀਕ ਹੈ ਜੀ।
ਤੇ ਇਹ ਬਲੱਡ ਲਾਈਨ ਬਹੁਤ
ਠੀਕ ਹੈ ਜੀ। ਅਰਜਨ ਵੀ ਜੇ ਆਪਾਂ ਗੱਲ ਕਰੀਏ ਬਹੁਤ ਚੰਗਾ ਘੋੜਾ ਜੀ।
ਹਾਂ, ਅਰਜਨ ਬਹੁਤ ਵਧੀਆ ਘੋੜਾ ਹੈ।
ਹਾਂ, ਤੇ ਕਿਉਂਕਿ ਦੇਖੋ ਇੱਕ ਜਿਵੇਂ ਆਪਣੀ ਗੰਗਾ ਬਹੁਤ ਵੱਡੇ ਕੱਦ ਦੀ ਘੋੜੀ ਆ, ਤੇ ਅਰਜਨ ਨੇ ਅੱਗੇ ਚਾਰ ਚੰਦ ਲਾ ਤੇ ਸ਼ੌਕੀਨ ਵੀ ਬੱਚੀ ਬਹੁਤ ਆਈ ਆ।
ਅਰਜਨ ਨੇ ਸਾਰਾ ਕੁਝ ਪਾਤਾ ਉਹਦੇ ਵਿੱਚ।
ਜਿਵੇਂ ਆਪਾਂ ਅਕਸਰ ਕਹਿ ਦਿੰਦੇ ਆ ਵੀ ਕੱਦ ਜਿਵੇਂ ਜਿਵੇਂ ਵੱਡਾ ਹੋਈ ਜਾਂਦਾ ਸ਼ੌਕੀਨੀ ਘਟੀ ਜਾਂਦੀ ਆ। ਗੰਗਾ 'ਚ ਵੀ ਸ਼ੌਕੀਨੀ ਹੈ, ਪਰ ਉਹਦੀ ਬੱਚੀ ਉਦੋਂ ਵੀ ਐਕਸਟਰਾ ਆਰਡੀਨਰੀ ਆਈ ਆ ਭਲਵਾਨ ਜੀ।
ਬਿਲਕੁਲ।
ਗੰਗਾ ਨਾਲੋਂ ਵੀ ਸ਼ੌਕੀਨੀ, ਹਰ ਇੱਕ ਚੀਜ਼ ਸਪੋਰਟਲੈਸ ਹੈ।
ਹਾਂਜੀ।
ਕੰਨਾਂ ਦੀ ਲੰਬਾਈ ਦੀ, ਹਰ ਚੀਜ਼ ਉਹਦੇ ਵਿੱਚ ਕੁਆਲਿਟੀ ਆ ਗਈ।
ਬਹੁਤ ਚੰਗੀ ਹੈ ਜੀ।
ਜਿੱਤਣ ਵਾਲੀ ਬੱਚੀ ਹੈ।
ਠੀਕ ਹੈ। ਇਹਦਾ ਭਲਵਾਨ ਜੀ ਗੰਗਾ ਦੀ ਬੱਚੀ ਦਾ ਕੀ ਨਾਂ ਰੱਖਿਆ ਜੀ ਤੁਸੀਂ ਜੀ?
ਇਹਦਾ ਨਾਂ ਗੰਗੋਤਰੀ।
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 ਠੀਕ ਹੈ ਜੀ।
ਦਲਸ਼ੇਰ ਦੀ ਇਹ ਦੋਤਰੀ।
ਦੋਤਰੀ।
ਹਾਂ, ਤੇ ਸਾਲੀ ਵਾਲੇ ਦੀ ਇਹ ਪੜੋਤਰੀ।
ਪੋਤਰੀ। ਅੱਛਾ ਜੀ, ਪੜੋਤਰੀ, ਠੀਕ ਹੈ ਜੀ।
ਇਹ ਜੀ, ਇਹ ਚੰਗੀਆਂ ਲਾਈਨਾਂ ਜੁੜੀਆਂ ਨੇ ਸਾਰੀਆਂ।
ਬਹੁਤ ਚੰਗਾ ਬਲੱਡ ਹੈ ਜੀ।
ਇਹ ਜਿਹੜੀ ਗੰਗਾ ਹਰੀ ਨੇ ਸੱਤ ਪੀੜ੍ਹੀਆਂ ਇਹਨਾਂ ਦੀਆਂ ਗਿਣ ਲਓ, ਘੋੜੇ ਵਾਲੇ ਪਾਸਿਓਂ ਵੀ ਤੇ ਮਾਵਾਂ ਨਾਨੀਆਂ ਵਾਲੇ ਪਾਸਿਓਂ ਵੀ, ਪੜਨਾਨੀਆਂ, ਸਾਰੀ ਟੌਪ ਕੁਆਲਿਟੀ ਹੈ।
ਬਿਲਕੁਲ ਜੀ।
ਵੱਡਿਆਂ ਨਾਲ ਹੀ ਮੇਲ ਹੁੰਦਾ ਇਹਨਾਂ ਦਾ ਜਾ ਕੇ।
ਜੇ ਆਪਾਂ ਬਲੱਡ ਦੀ ਵੀ ਗੱਲ ਕਰੀਏ, ਬਾਕੀ ਉਹ ਚੀਜ਼ ਬੱਚੀ ਦੇ ਵਿੱਚ ਦਿਖਦੀ ਵੀ ਹੈ ਜੀ। ਸ਼ੌਕੀਨੀ ਡਿਜ਼ਾਈਨ ਬਹੁਤ ਜ਼ਿਆਦਾ ਹੈ ਜੀ ਬੱਚੀ ਦੇ ਵਿੱਚ।
ਬਹੁਤ ਜ਼ਿਆਦਾ ਕੁਆਲਿਟੀ ਚੰਗੀ ਹੈ।
ਠੀਕ ਹੈ ਭਲਵਾਨ।
ਇਹ ਬਾਈ ਫਿਰ ਬਾਈ ਮੰਗੀ ਨੂੰ, ਗੋਪੀ ਨੂੰ, ਬੱਬੇ ਨੂੰ, ਸਾਰੇ ਭਲਵਾਨਾਂ ਨੂੰ ਲੈ ਕੇ ਆਇਆ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਵੀ ਅੱਜ ਬਛੇਰੀ ਲੈ ਕੇ ਜਾਣੀ ਹੈ।
ਭਲਵਾਨਾਂ ਨਾਲ ਭਲਵਾਨਾਂ ਦਾ ਮੇਲ ਕਰਾਇਆ ਜੀ।
ਇਹ ਸੌਦਾ ਜਿਹੜਾ ਮੇਨ ਕੀਤਾ ਵਾ, ਇਹ ਬਾਈ ਗੋਪੀ ਨੇ ਤੇ ਬਾਈ ਮੰਗੀ ਨੇ ਕੀਤਾ। ਮੈਂ ਕਿਹਾ ਵੀ ਮੇਰਾ ਤਾਂ ਦਿਲ ਘਬਰਾਊਗਾ ਜਦੋਂ ਇਹ ਪੈਸੇ ਮੰਗਣਗੇ। ਮੈਂ ਕਿਹਾ ਮੈਂ ਤਾਂ ਹੁੰਦਾ ਪਾਸੇ, ਵੀ ਤੁਸੀਂ ਜਿਵੇਂ ਮੱਝ ਪਰ ਬਾਈਆਂ ਨੇ ਬਹੁਤ ਮਾਣ ਰੱਖਿਆ। ਅੱਜ ਬਾਈ ਗੋਪੀ ਨੂੰ ਮਿਸ ਕਰ ਰਹੇ ਹੋ, ਮੈਚ ਉਹਨਾਂ ਦਾ ਅੱਜ।
ਠੀਕ ਹੈ
ਤੇ ਤਾਂ ਕਰਕੇ ਸਾਡਾ ਭਰਾ ਅੱਜ ਨਹੀਂ, ਉਹਨੇ ਜ਼ਰੂਰ ਹਾਜ਼ਰੀ ਦੇਣੀ ਸੀ।
ਠੀਕ ਹੈ।
ਜਿੱਦਣ ਆਪਣਾ ਪਹਿਲੇ ਦਿਨ ਸੌਦਾ ਹੋਇਆ, ਉਦਣ ਬਾਈ ਹੁਣੀ ਨਾਲ ਆਏ ਸੀਗੇ।
ਠੀਕ ਹੈ ਵੀਰੇ।
ਹਾਂਜੀ।
ਤੇ ਬਾਕੀ ਇਹ ਬਾਈ ਜੱਸੀ ਏ।
ਹਾਂਜੀ ਹਾਂਜੀ।
ਇਹਨੂੰ ਤਾਂ ਨੁਕਰਿਆਂ ਬਾਰੇ ਸਾਰਾ
ਸਾਰਾ ਪਤਾ ਜੀ, ਬਹੁਤ ਚੰਗੇ ਘੋੜੇ ਨੇ ਵੀਰੇ ਕੋਲੇ।
ਚੰਗੇ ਘੋੜੇ ਨੇ, ਚੰਗੇ, ਇਹ ਵੀ ਵੱਡੇ ਹੀ ਕੰਮ ਕਰਦਾ ਹੈ।
ਹਾਂ, ਨਹੀਂ ਭਲਵਾਨ ਜੀ, ਦੇਖੋ ਕੁਆਂਟਿਟੀ ਨਾਲੋਂ ਕਹਿੰਦੇ ਕੁਆਲਿਟੀ ਰੱਖੋ ਜੀ, ਹਨਾ? ਕੁਆਲਿਟੀ ਦੀ ਹਰ ਇੱਕ ਬੰਦਾ ਮੰਗ ਕਰਦਾ। ਕਿਉਂਕਿ ਮੈਨੂੰ ਇਹ ਪਤਾ ਵੀ ਜੱਸੇ ਨੂੰ, ਬਾਈ ਨੂੰ ਇਸ ਵੀਡੀਓ ਤੋਂ ਵੀ ਬਹੁਤ ਫੋਨ ਆਉਣਾ ਹੈ ਗੰਗੋਤਰੀ ਬਾਰੇ।
ਹਾਂ।
ਪਰ ਜੱਸੇ ਬਾਈ ਨੇ ਉਹ ਜਾਨਵਰ ਲਏ ਆ ਜਿਨ੍ਹਾਂ ਦੀ ਲੋਕ ਮੰਗ ਕਰਦੇ ਆ। ਸ਼ੌਂਕ ਅਸਲ ਉਸੇ ਚੀਜ਼ ਨੂੰ ਕਹਿੰਦੇ ਆ ਜਿਹੜਾ ਤੁਹਾਡੇ ਕੋਲ ਦੇਖ ਕੇ ਦੂਜੇ ਲੋਕ ਖਿੱਚ ਕਰਨ ਵੀ ਯਾਰ ਸਾਨੂੰ ਦੇ ਦੇ।
ਬਿਲਕੁਲ ਬਾਈ।
ਅਸਲ ਸ਼ੌਂਕ ਉਹੀ ਹੁੰਦਾ ਜੀ।
ਸਹੀ ਗੱਲ।
ਬਿਲਕੁਲ ਬਾਈ, ਆਪਾਂ ਅੱਗੇ ਵੀ ਪਰਸੋਂ ਵੀ ਬਾਈ, 2 ਦਿਨ ਪਹਿਲਾਂ ਵੀ ਬਛੇਰੀ ਲਈ ਆ, ਦੋ ਦੰਦ ਆ ਬਾਈ ਮੰਨੂ ਸ਼ਰਮੇ ਹੋਣਾਂ ਤੋਂ।
ਹਾਂਜੀ ਹਾਂਜੀ।
ਉਹ ਵੀ ਆਪਣੇ ਕਾਕੀ ਦੀ ਆ ਬਾਈ।
ਠੀਕ ਹੈ ਵੀਰੇ।
ਤੇ ਉਹ ਆਪਣੇ ਬਿਲਾਸਪੁਰ ਜੰਮੀ ਸੀਗੀ। ਉਹ ਬਾਈ ਸਾਰਨ ਖੇੜੇ ਵੀ ਪਿਛਲੇ ਸਾਲ ਫਸਟ, ਹਨੂਮਾਨਗੜ੍ਹ ਵੀ, ਤੇ ਬਾਈ ਉਧਰ ਆਰਪੀ ਵਾਲੇ ਸ਼ੋਅ 'ਚ ਵੀ ਫਸਟ ਸੀਗੀ ਉਹ।
ਠੀਕ ਹੈ ਵੀਰੇ।
ਵੀ ਤਿੰਨੇ ਸ਼ੋਅ ਚਾਰ ਉਹਨੇ ਲੜੇ ਆ, ਚਾਰਾਂ 'ਚ ਫਸਟ ਆ। ਮਤਲਬ ਬਹੁਤ ਚੰਗੀ ਸ਼ਾਨਦਾਰ ਆ ਬਾਈ। ਆਪਾਂ ਛੇਤੀ ਨੁਕਰੀਆਂ ਦਾ ਸ਼ੂਟ ਕਰਾਂਗੇ, ਮਤਲਬ ਥੋੜ੍ਹੀ ਜਿਹੀ ਗਰਮੀ ਤੋਂ ਬਾਅਦ।
ਹਾਂਜੀ ਹਾਂਜੀ।
ਤੇ ਪ੍ਰਮਾਤਮਾ ਮਿਹਰ ਕਰੂ ਤੇ ਦਰਸ਼ਨੀ ਚੀਜ਼ਾਂ ਦਿਖਾਵਾਂਗੇ ਬਾਈ।
ਬਿਲਕੁਲ ਵੀ।
ਠੀਕ ਹੈ ਨਾ ਜੀ?
ਬਾਈ ਨੇ ਤਿੰਨੇ ਹੀ ਦਲਸ਼ੇਰ ਕਾਕੀ ਦੀਆਂ ਟੌਪ ਕੁਆਲਿਟੀ ਦੀਆਂ ਲਈਆਂ ਨੇ।
ਠੀਕ ਹੈ ਜੀ।
ਹਾਂਜੀ।
ਸਾਰੀ ਕੁਆਲਿਟੀ ਟੌਪ ਇਕੱਠੀ ਕਰੀ ਹੈ।
ਇੱਕ ਪਹਿਲਾਂ ਲੈ ਗਿਆ ਸੀ।
ਇੱਕ ਬਾਈ ਹੁਣਾਂ ਤੋਂ ਆਪਾਂ ਪਹਿਲਾਂ ਵੀ ਲੈ ਗਏ ਨੁਕਰੀ ਇੱਧਰ ਕਾਕੀ ਦੀ, ਬਹੁਤ ਤਕੜੀ ਘੋੜੀ
ਜਮਨਾ ਲੈ ਗਿਆ ਸੀ ਪਹਿਲਾਂ।
ਠੀਕ ਹੈ ਜੀ।
ਹਾਂ, ਜਮਨਾ ਵੀ ਆਪਾਂ ਲੈ ਗਏ ਬਾਈ।
ਠੀਕ ਹੈ ਜੀ। ਲਓ ਮਿੱਤਰੋ, ਤੁਹਾਨੂੰ ਆਪਾਂ ਗੰਗੋਤਰੀ ਦਿਖਾਈ ਅੱਜ। ਗੰਗੋਤਰੀ ਚੱਲੀ ਆਪਦੇ ਨਵੇਂ ਘਰ, ਜ਼ਿਲ੍ਹੇ ਸੰਗਰੂਰ ਤੋਂ ਜ਼ਿਲ੍ਹੇ ਮੋਗੇ ਦੇ ਵਿੱਚ ਚੱਲੀ ਆ। ਤੇ ਜਿੰਨੇ ਵੀ ਭਲਵਾਨ ਜੀ ਆਏ, ਸਾਰਿਆਂ ਦਾ ਧੰਨਵਾਦ। ਤੇ ਬਾਈ ਨੂੰ ਵਧਾਈਆਂ ਜੱਸੇ ਨੂੰ ਜ਼ਰੂਰ ਦੇ ਦਿਓ, ਕਿਉਂਕਿ ਇਹੋ ਜਿਹੇ ਕੰਮ ਭਾਈ ਵੱਡੇ ਜਿਗਰੇ ਨਾਲ ਹੁੰਦੇ ਆ। ਤੇ ਵੱਡਾ ਜਿਗਰਾ ਕਰਕੇ ਅੱਜ ਬਾਈ ਗੰਗੋਤਰੀ ਨੂੰ ਲੈ ਕੇ ਚੱਲਿਆ ਆਪਦੇ ਘਰ। ਸਾਰੇ ਭਰਾਵਾਂ ਨੂੰ ਬਹੁਤ ਬਹੁਤ ਵਧਾਈਆਂ ਜੀ।
ਤੁਹਾਨੂੰ ਵੀ ਵੀਰੇ ਬਹੁਤ ਬਹੁਤ, ਸਾਰੇ ਭਰਾਵਾਂ ਨੂੰ ਜਿੰਨੇ ਵੀ ਚੈਨਲ ਦੇਖਦੇ ਆ, ਵਧਾਈਆਂ।